ਨਹੀਂ, ਜਦੋਂ ਫਿਰ ਉਹ ਅ, ਲੈ ਕੇ ਗਏ, ਹੁਣ ਜਿਹੜੀ ਗੱਲ ਹੋ ਰਹੀ ਹੈ, ਜਿਹੜੀ ਤੁਸੀਂ ਕਹਿ ਰਹੇ ਹੋ ਕਿ ਸਾਰੀ ਜਾਇਜ਼ ਐਫ ਆਈ ਆਰ ਹੈ, ਪਰ ਉਹਨਾਂ ਦਾ ਮੁੱਢਲਾ ਇਤਰਾਜ਼ ਇਹੀ ਹੈ ਕਿ ਇਹਦੇ ਵਿੱਚ ਕੰਟਰਡਿਕਸ਼ਨ ਹੈ। ਤੁਸੀਂ ਉਹਨੂੰ ਡਰੱਗ ਮਨੀ ਵੀ ਕਹਿ ਰਹੇ ਹੋ, ਮਿਸਅਪਰੋਪਰੀਏਸ਼ਨ ਆਫ ਐਸੈਟਸ ਵੀ ਕਹਿ ਰਹੇ ਹੋ ਤੇ ਪੋਲੀਟੀਕਲੀ ਮੋਟੀਵੇਟਡ ਹੈ। ਈਵਨ ਕਾਂਗਰਸ ਸਰਕਾਰ ਜਿਹਨਾਂ ਦੇ ਟਾਈਮ ਤੇ ਇਹ ਚੀਜ਼ ਹੋਈ ਸੀ, ਉਹ ਵੀ ਇਹੀ ਕਹਿ ਰਹੇ ਨੇ। ਫਿਰ ਉਸ ਗੱਲ ਨੂੰ ਕਿਵੇਂ ਲਿਆ ਜਾਵੇ?
ਦੋਨੋਂ ਚੀਜ਼ਾਂ ਵਿੱਚ ਕੋਈ ਕੰਟਰਡਿਕਸ਼ਨ ਨਹੀਂ ਹੈ।
ਹੂੰ
ਨਾਰਮਲੀ ਵੱਡੇ ਬੰਦਿਆਂ ਦੇ ਇਨਵੈਸਟੀਗੇਸ਼ਨ ਪੋਲੀਟੀਕਲ ਮੋਟੀਵੇਟਡ ਹੁੰਦੇ ਆ, ਕਿਉਂਕਿ ਪੋਲੀਟੀਕਲ ਮੋਟਿਵ ਮੈਨੂੰ ਇਸ ਲਈ ਲੱਗ ਰਿਹਾ ਕਿ ਤਿੰਨ ਸਾਲ ਤੁਸੀਂ ਡਿਲੇ ਕਿਉਂ ਕੀਤਾ।
ਹੂੰ ਹੂੰ
ਦੂਸਰੀ ਗੱਲ, ਉਹੀ ਮਨੀ ਡਿਸਪ੍ਰੋਪੋਰਸ਼ਨੇਟ ਐਸੈਟ ਵਿੱਚ ਹੀ ਪਨਿਸ਼ੇਬਲ ਹੈ, ਉਹ ਅਲੱਗ ਆਫੈਂਸ ਹੈ।
ਹੂੰ
ਉਹੀ ਐਵੀਡੈਂਸ ਤੇ, ਕਿਉਂਕਿ ਮਨੀ ਲਾਂਡਰਿੰਗ ਦੇ ਵਿੱਚ ਜਦੋਂ ਤੁਸੀਂ ਨਾਰਕੋਟਿਕਸ ਐਕਟ ਨੂੰ ਇਹਨੂੰ ਪ੍ਰੋਸੀਡਸ ਆਫ ਕ੍ਰਾਈਮ ਦਿਖਾਉਣਾ ਹੈ, ਉਹ ਉਹ different kind of evidence require ਕਰਦਾ। ਸੋ ਦੋਨੋਂ ਇੰਡੀਪੈਂਡੈਂਟ ਹੈ, ਚਾਹੇ ਐਵੀਡੈਂਸ ਸੇਮ ਹੋਵੇ। ਜੇ ਉੱਥੇ ਆਫੈਂਸ ਨਹੀਂ ਬਣਦਾ ਤਾਂ ਘੱਟੋ ਘੱਟ ਡਿਸਪ੍ਰੋਪੋਰਸ਼ਨੇਟ ਐਸੈਟ ਤਾਂ ਬਣ ਜਾਂਦਾ, ਬਟ ਡਿਸਪ੍ਰੋਪੋਰਸ਼ਨੇਟ ਐਸੈਟ ਦੇ ਵਿੱਚ ਕਾਫੀ ਮੁਸ਼ਕਲ ਹੋ ਜਾਂਦਾ ਪਬਲਿਕ ਸਰਵੈਂਟ ਨੂੰ ਐਕਸਪਲੇਨ ਕਰਨਾ, ਕਿਉਂਕਿ ਉਹਨਾਂ ਸ਼ਿਫਟ ਹੋ ਜਾਂਦਾ। ਤੁ- ਤੁਸੀਂ ਐਕਸਪਲੇਨ ਕਰਨਾ, ਤੁਹਾਡੀਆਂ ਪ੍ਰਾਪਰਟੀਆਂ ਤਾਂ ਐਸਟੈਬਲਿਸ਼ ਹੈ, ਤੁਸੀਂ ਐਫੀਡੇਵਿਟ ਫਾਈਲ ਕੀਤੇ ਹਰ ਇਲੈਕਸ਼ਨ ਦੇ ਵਿੱਚ, ਤੁਹਾਡੀ ਸਡਨਲੀ ਇਨਕਮ ਵੱਧ ਰਹੀ ਹੈ, ਪੰਜ ਗੁਣਾ ਹੋ ਰਹੀ ਹੈ।
ਜੀ। ਹੂੰ ਹੂੰ
ਬਾਰਾਂ ਤੋਂ ਸਤਾਈ ਦੇ ਵਿੱਚ ਅਚਾਨਕ ਹੀ ਇਨਕਮ ਇਹਨਾਂ ਦੀ ਬਾਰਾਂ ਤੋਂ ਸਤਾਰਾਂ ਦੇ ਵਿੱਚ ਗਿਆਰਾਂ ਕਰੋੜ ਤੋਂ ਪੱਚੀ ਕਰੋੜ ਹੋ ਗਈ।
ਬਾਰਾਂ ਤੋਂ ਲੈ ਕੇ ਸਤਾਰਾਂ ਤੱਕ। ਅੱਛਾ ਜੀ।
ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਦੋ ਹਜ਼ਾਰ, ਫਿਰ ਸਤਾਰਾਂ ਤੋਂ ਬਾਈ ਤੱਕ ਉੱਥੇ, ਫਿਰ ਫਿਰ ਸੌ ਘਟ ਗਈ।
ਨਹੀਂ, ਇਹ ਇਹ ਜਿਹੜੀ ਐਫੀਡੇਵਿਟ 'ਤੇ ਦਿਖਾਈ ਗਈ ਹੈ।
ਹਾਂ, ਇਹ ਜਿਹੜੇ ਇਲੈਕਸ਼ਨ ਐਫੀਡੇਵਿਟ ਫਾਈਲ ਕੀਤੇ ਨੇ ਇਹਨਾਂ ਨੇ ਦੋ ਹਜ਼ਾਰ ਬਾਈ, ਬਾਈ, ਬਾਰਾਂ ਵਿੱਚ, ਸਤਾਰਾਂ ਵਿੱਚ ਤੇ ਬਾਈ ਦੇ ਵਿੱਚ।
ਅੱਛਾ ਜੀ। ਠੀਕ ਹੈ।
ਸਤਾਰਾਂ ਤੱਕ, ਕਿਉਂਕਿ ਇਹ ਜਿਹੜਾ ਕੰਮ ਦੋ ਹਜ਼ਾਰ ਤੇਰਾਂ ਵਿੱਚ ਭੋਲਾ ਫਸ ਗਿਆ ਸੀ, ਇਹ ਨਾਰਕੋਟਿਕ ਬਿਜ਼ਨਸ ਬੰਦ ਹੋ ਗਿਆ ਸੀ ਤੇ ਇਨਕਮ ਬੰਦ ਹੋ ਗਈ, ਤਾਂ ਸਾਰੇ ਜਿਹੜੇ ਐਸੈਟਸ ਹੈ ਵਧੇ ਇਹਨਾਂ ਦੇ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਵਧੇ ਘੱਟੋ ਘੱਟ ਐਜ਼ ਪਰ ਇਲੈਕਸ਼ਨ ਐਫੀਡੇਵਿਟ।
ਹਾਂਜੀ। ਹੂੰ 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 ਅੱਛਾ ਜੀ।
ਹਾਲਾਂਕਿ ਉਹਦੇ 'ਚ ਕੰਪਨੀਆਂ ਦੇ ਸ਼ੇਅਰ ਨਹੀਂ, ਬਹੁਤ ਕੁਝ ਉਹਦੇ 'ਚ ਕੰਸੀਲ ਕੀਤਾ ਹੋਇਆ, ਮਗਰ ਬੇਸਿਕ ਜਿਹੜੇ ਇਹਨਾਂ ਦੀ ਜਿਹੜੀ ਜਿਹੜੀ ਕੰਪਨੀਆਂ ਬਣੀਆਂ, ਟੁੱਟੀਆਂ, ਖਰੀਦੀਆਂ, ਲਈਆਂ, ਇਹ ਦੋ ਹਜ਼ਾਰ ਸੱਤ ਤੋਂ ਸ਼ੁਰੂ ਹੋ ਜਾਂਦਾ।
ਹੂੰ
ਇਹ ਐਮਐਲਏ ਬਣਦੇ ਨੇ, ਪੋਲੀਟੀਕਲ ਪਾਵਰ ਆਉਂਦੀ ਹੈ ਤੇ ਨਾਲ ਦੇ ਨਾਲ ਇਹਨਾਂ ਦੇ ਐਸੈਟ ਵਧਣੇ ਸ਼ੁਰੂ ਹੋ ਜਾਂਦੇ।
ਤੇ ਫਿਰ
ਇਹ ਇਲੈਕਸ਼ਨ ਐਫੀਡੇਵਿਟ ਵਿੱਚ ਦਿਖ ਰਿਹਾ। ਦੋ ਹਜ਼ਾਰ ਸਤਾਰਾਂ 'ਚ ਬੰਦ ਹੋ ਜਾਂਦੇ, ਜ਼ਿਆਦਾ ਘਟਣ ਲੱਗ ਪੈਂਦੇ, ਸਮਝ ਆਉਂਦਾ।
ਹੂੰ ਹੂੰ ਜੀ।
ਤੇ ਦੋ ਹਜ਼ਾਰ ਬਾਈ ਤੋਂ ਬਾਅਦ ਤਾਂ ਹੋਰ ਘਟ ਜਾਣਗੇ।
ਹੂੰ
ਸੋ ਇਸ ਕਰਕੇ ਜਿਹੜਾ ਕਿ ਤੁਸੀਂ ਦੇਖੋ ਨਾ, ਬੋਰਨ ਇਨ ਪਚੱਤਰ, ਦੋ ਹਜ਼ਾਰ ਵਿੱਚ ਪੱਚੀ ਸਾਲ ਦੇ ਸੀ ਤੇ ਦੋ ਹਜ਼ਾਰ ਸੱਤ ਵਿੱਚ ਬੱਤੀ ਸਾਲ ਦੇ ਹੋਣਗੇ।
ਹੂੰ ਹੂੰ
ਕਿਹੜਾ ਇੰਨਾ ਬਿਜ਼ਨਸ ਇਹਨਾਂ ਨੇ ਐਸਟੈਬਲਿਸ਼ ਕਰ ਲਿਆ ਕਿ ਅਚਾਨਕ ਮਲਟੀ ਮਿਲੀਅਨਰ ਬਣ ਗਏ?
ਹੂੰ ਹੂੰ
ਐਕਸੈਪਟ ਕਿ ਹੀ ਵਾਸ ਐਨ ਐਮਐਲਏ। ਬੜੇ ਲੋਕ ਐਮਐਲਏ ਬਣਦੇ ਨੇ।
ਜੀ।
ਬਿਜ਼ਨਸ ਐਕੂਮਨ ਕਿੱਥੇ ਹੈ? ਮੈਨੂਫੈਕਚਰਿੰਗ ਕਿੱਥੇ ਹੈ? Where is the business to create wealth?
ਹੂੰ ਨਹੀਂ, ਪਰ ਉਹ ਇਹ ਗੱਲ ਉਹਨਾਂ ਦੇ ਹੱਕ ਵਾਲੇ ਵੀ ਲੋਕ ਕਹਿ ਰਹੇ ਕਿ ਉਹ ਜੱਦੀ ਤੌਰ ਤੇ ਰਈਸ ਨੇ ਜਾਂ ਅਮੀਰ ਰਹੇ ਨੇ, ਉਹਨਾਂ ਦੀ ਜਿਹੜੀ ਖਾਨਦਾਨ ਹੈ।
ਤੁਹਾਨੂੰ ਕੁਛ ਤਾਂ ਦਿਖਾਉਣਾ ਪਏਗਾ। ਉਹ ਫਿਰ ਦਿਖਾ ਦੇਣਗੇ ਨਾ ਹੁਣ ਜੱਦੀ ਤੌਰ ਹੁਣੇ ਤਾਂ ਫਿਰ ਤਾਂ ਕੋਈ ਇਸ਼ੂ ਨਹੀਂ ਚਾਹੀਦਾ ਉਹਨਾਂ ਨੂੰ।
ਹੂੰ ਹੂੰ
ਇਮੀਡੀਏਟਲੀ ਦਿਖਾਉਂਦੇ ਕਿ ਜੱਦੀ ਤੌਰ ਤੇ ਮੈਂ ਪੰਜ ਸੌ ਕਰੋੜ ਦਾ ਮਾਲਕ ਸੀ।
ਹੂੰ
ਇਹਨਾਂ ਨੇ ਦੇਖੋ ਕਿੰਨਾ ਸੋਹਣਾ ਤਰੀਕਾ ਵਰਤਿਆ। ਮੇਜਰ ਸ਼ੇਅਰਸ ਕੰਪਨੀ ਦੇ ਆਪਣੇ ਏਜਡ ਮਦਰ ਐਂਡ ਫਾਦਰ ਦੇ ਨਾਮ ਤੇ ਸ਼ਿਫਟ ਕਰ ਰਹੇ। ਕਦੋਂ? ਦੋ ਹਜ਼ਾਰ ਸੋਲਾਂ, ਬਾਰਾਂ, ਚੌਦਾਂ ਦੇ ਵਿੱਚ, ਤਾਂ ਕਿ ਵੈਨ ਦੇ no more in this world, ਉਹਨਾਂ ਦੀ ਇਨਹੈਰੀਟੈਂਸ ਤੁਹਾਨੂੰ ਮਿਲ ਜਾਏ ਤੇ ਫਿਰ ਇਹ ਇਨਹੈਰੀਟੈਂਸ ਵੈਲਥ ਬਣ ਜਾਏਗੀ।
ਅੱਛਾ ਜੀ। ਹੂੰ ਹੂੰ ਹੂੰ
ਜਾਂ ਇਹ ਵੀ ਡਾਇਵਰਟ ਕਰਨ ਦੀ ਜੇ ਮਦਰ ਨੇ ਇਹਨਾਂ ਨੇ ਕਿਹੜਾ ਕੋਈ ਬਿਜ਼ਨਸ ਕੀਤਾ।
ਹੂੰ ਹੂੰ ਪਰ
ਤੇ ਇਸ ਕਰਕੇ ਇਹ ਸੋਚਣਾ, ਇਹ ਕੋਈ ਇਹ ਕੋਈ ਓਲਡ ਬਿਜ਼ਨਸ ਫੈਮਿਲੀਜ਼ ਥੋੜ੍ਹੀ ਸੀ, they are political families.
ਹੂੰ ਹੂੰ ਹੂੰ
ਮਗਰ wealth creation is entirely different. ਇਹ ਕੋਈ ਟਾਟਾਸ ਦੇ ਹੁੰਦਾ ਸਮਝ ਆਉਂਦਾ ਕਿ ਕੰਟੀਨਿਊਟੀ ਵੈਲਥ ਆ ਰਹੀ ਹੈ। ਇਹ ਇਹੀ ਇਹਨਾਂ ਨੂੰ ਹੁਣ ਬਹੁਤ ਸੋਹਣਾ ਮੌਕਾ ਹੈ ਇੱਕ ਇੱਕ ਵਾਰੀ ਸਪਸ਼ਟ ਕਰਨ ਲਈ ਕਿ ਅਸੀਂ ਸ਼ੁਰੂ ਤੋਂ ਹੀ ਬਹੁਤ ਅਮੀਰ ਬੰਦੇ ਸੀ ਤੇ ਸਾਡੇ ਕੋਲ ਆ ਵੈਲਥ ਸੀ, ਤਾਂ ਬੜਾ ਆਸਾਨ ਹੈ ਐਕਸਪਲੇਨ ਕਰਨਾ, ਫਿਰ ਤਾਂ ਕੋਈ ਗੁੱਸਾ ਕਰਨ ਦੀ ਲੋੜ ਹੀ ਨਹੀਂ ਹੈ।
ਹੂੰ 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 ਪਰ ਉਹਦੇ 'ਚ ਹਰਸਿਮਰਤ ਕੌਰ ਬਾਦਲ ਉਹਨਾਂ ਨੇ ਵੀ ਦੀ ਸਟੇਟਮੈਂਟ ਆਈ ਹੈ ਕਿ ਜਿਹੜੇ ਸਾਡੇ ਬਹੁਤ ਪੁਰਾਣੇ ਜਿਹੜੇ ਵਰਕਰ ਨੇ, ਉਹਨਾਂ ਦੀਆਂ ਵੀ ਜਾ ਕੇ ਸਟੇਟਮੈਂਟਸ ਲੈ ਰਹੇ ਨੇ, ਲਈਆਂ ਨੇ, ਸਾਡੇ ਖਿਲਾਫ ਵਰਤਿਆ, ਉਹਨਾਂ ਨੂੰ ਧਮਕਾ ਕੇ ਸਟੇਟਮੈਂਟ ਲੈ ਰਹੇ ਨੇ। ਉਹ ਕੀ ਤੁਹਾਨੂੰ ਐਂਗਲ ਲੱਗ?
ਸਾਡੀ ਦਰਖਾਸਤ ਦੇ ਵਿੱਚ ਅਸੀਂ ਕਿਹਾ ਸੀ ਮਜੀਠੀਆ ਸਾਹਿਬ ਨੇ ਡਮੀ ਪਰਸਨ ਇਸਤੇਮਾਲ ਕੀਤੇ ਹੈ, ਡਿਫਰੈਂਟ ਕੰਪਨੀ ਦੇ ਡਾਇਰੈਕਟਰ ਸ਼ੇਅਰ ਹੋਲਡਰ ਸ਼ੋ ਕੀਤੇ ਹੈ।
ਹੂੰ
ਉਹ ਡਮੀ ਪਰਸਨ ਦਾ ਅਸੀਂ ਨਾਮ ਵੀ ਦਿੱਤਾ ਹੋਇਆ ਸੀ। ਇੱਕ ਅਵਤਾਰ ਸਿੰਘ ਹੈ, ਉਹਨੂੰ ਇਹਨਾਂ ਨੇ ਪੰਦਰਾਂ ਕੰਪਨੀ ਡਾਇਰੈਕਟਰ ਬਣਾਇਆ ਹੋਇਆ।
ਅੱਛਾ ਜੀ।
ਜਿਹੜਾ ਅਵਤਾਰ ਸਿੰਘ ਜੇ ਐਡਾ ਵੱਡਾ ਇੰਡਸਟਰੀਲਿਸਟ ਹੁੰਦਾ ਜਾਂ ਐਡਾ ਵੱਡਾ ਹੁੰਦਾ ਵੈਲਥ ਕ੍ਰੀਏਟਰ, ਤਾਂ ਉਹਦਾ ਨਾਮ ਸਾਨੂੰ ਕਿਸੇ ਨੂੰ ਤਾਂ ਪਤਾ ਹੋਣਾ ਚਾਹੀਦਾ ਸੀ।
ਹੂੰ
ਕਈ ਤਾਂ ਹੁਣ ਅਵਤਾਰ ਸਿੰਘ ਦਾ ਕਿਸੇ ਨੂੰ ਪਤਾ ਨਹੀਂ ਕੌਣ ਹੈ।
ਹੂੰ
ਦੂਜਾ ਗੁਰਚਰਨ ਸਿੰਘ, ਤੀਜਾ ਮੁਹੰਮਦ ਜਮੀਲ, ਦੂਜਾ ਯੂਸਫ ਅਲੀ, ਅਵਿਨਾਸ਼ ਸਿੰਘ ਗਰੇਵਾਲ, ਗਜਪਤ ਸਿੰਘ ਗਰੇਵਾਲ। ਇਹਨਾਂ ਦਾ ਨਾਮ ਤੁਸੀਂ ਕੋਈ ਸੁਣਿਆ ਕਿ ਇਹ ਬੜੇ ਵੱਡੇ ਇੰਡਸਟਰੀਲਿਸਟ? ਇਹਨਾਂ ਦੀ ਕੰਪਨੀਆਂ ਦੇਖੋ ਕਿੰਨੀਆਂ ਸੋਹਣੀਆਂ ਔਰ ਕਿੰਨੀਆਂ ਪ੍ਰੋਫਿਟੇਬਲ ਹੈ ਔਰ ਕਿੰਨੇ ਕੰਪਨੀ ਡਾਇਰੈਕਟਰ ਬਣੇ।
ਹੂੰ ਹੂੰ
ਅਸੀਂ ਇਹ ਕਿਹਾ ਕਿ ਇਹ ਸਾਰੇ ਡਮੀ ਪਰਸਨ, ਇਹ ਸਾਰੇ on behalf of Mister Majithia ਕਦੀ ਸ਼ੇਅਰ ਖਰੀਦਦੇ ਆ, ਲੈਂਦੇ ਆ, ਸ਼ੇਅਰ ਬਣ ਜਾਂਦੇ ਆ।
ਅੱਛਾ,
ਬੇਸਿਕਲੀ ਇਹ ਸਿਰਫ ਇਲੀਗਲ ਮਨੀ ਨੂੰ ਹੀ ਕਵਰ ਅਪ ਕਰ ਰਹੇ ਨੇ, ਜਿਹਨੂੰ ਆਪਾਂ ਮਨੀ ਲਾਂਡਰਿੰਗ ਐਕਟ ਬਣੇ ਇਸ ਲਈ ਹੈ, ਇਸ ਗੱਲ ਨੂੰ ਰੋਕਣ ਲਈ।
ਕਵਰ ਅਪ ਕਰ ਰਹੇ। ਹੂੰ ਜੀ।
ਤੇ ਉਸ ਹਿਸਾਬ ਨਾਲ ਇਨਵੈਸਟੀਗੇਸ਼ਨ ਤਾਂ ਬਿਲਕੁਲ ਜਾਇਜ਼ ਹੈ, ਹੋਣੀ ਵੀ ਚਾਹੀਦੀ ਹੈ। ਐਂਡ ਮੈਨੂੰ ਤਾਂ ਵੈਸੇ ਸਮਝ ਨਹੀਂ ਆਉਂਦਾ, ਜੇ ਤੁਸੀਂ ਪਬਲਿਕ ਐਮਐਲਏ ਹੋ, ਤੁਸੀਂ ਕੋਈ ਬਿਜ਼ਨਸ ਕਿਹੜਾ ਕਰ ਸਕਾ ਕੀਤਾ, ਕੋਈ ਵਿਜ਼ੀਬਲ ਕੋਈ ਇਹਨਾਂ ਦਾ ਬਿਜ਼ਨਸ ਹੈ ਨਹੀਂ, ਦੇਖ ਕੀਤਾ ਨਹੀਂ।
ਹੂੰ
ਐਂਡ ਹੰਡਰਡ ਪਰਸੈਂਟ ਤੁਸੀਂ ਫੁੱਲ ਟਾਈਮ ਪੋਲੀਟੀਸ਼ੀਅਨ ਹੋ, where are you doing business?
ਹੂੰ
How are you creating millions of ਇਹਦਾ ਸਿੱਧਾ ਪਬਲਿਕ ਨੂੰ ਸਵਾਲ ਪੁੱਛਣਾ ਚਾਹੀਦਾ ਨਾ ਕਿ ਅਚਾਨਕ ਪੋਲੀਟੀਸ਼ੀਅਨ ਅਚਾਨਕ ਕਿੱਦਾਂ ਐਸੈਟ ਕਿੱਦਾਂ ਬਣੇ ਜਾਂਦੇ ਤੁਹਾਡੇ, ਕਿੱਦਾਂ ਤੁਸੀਂ ਖਰੀਦਣ ਲੱਗ ਪਏ ਨੇ ਘਰ ਘਰ ਬੱਚਾ ਬੱਚਿਆਂ ਦੇ ਨਾਮ ਤੇ, ਮਾਈਨਰ ਦੇ ਨਾਮ ਤੇ?
ਹੂੰ ਹੂੰ ਨਹੀਂ, ਤੁਸੀਂ ਕਿਹਾ ਛੇ ਇਮੂਵੇਬਲ ਪ੍ਰਾਪਰਟੀਆਂ ਨੇ, ਉਹ ਕਦੋਂ ਆਈਆਂ ਨੇ ਜੀ? ਉਹ ਕਿਹੜੀਆਂ ਪ੍ਰਾਪਰਟੀਆਂ ਨੇ?
ਉਹ ਇਹਨਾਂ ਦੇ ਐਫੀਡੇਵਿਟ ਤੋਂ ਦਿਖਦਾ, ਉਹ ਤੁਹਾਨੂੰ ਮੈਂ ਦੱਸਦਾ। ਇਹਨਾਂ ਦੇ ਦੇਖੋ ਜੀ, ਮਜੀਠੀਆ ਸਾਹਿਬ ਦੇ ਨਾਮ ਤੇ ਕੋਈ ਸੱਤ ਇਮੂਵੇਬਲ ਪ੍ਰਾਪਰਟੀਆਂ ਹੈ।
ਹੂੰ
ਉਹਨਾਂ ਨੇ ਇਹ ਤਾਂ ਨਹੀਂ ਦੱਸਿਆ ਕਿਹੜੇ ਸਾਲ ਖਰੀਦੀਆਂ, ਕਿਤੇ ਕਿਤੇ ਮੈਂਸ਼ਨ ਕੀਤਾ ਹੈ, ਬਟ ਮੋਸਟਲੀ ਇਹਨਾਂ ਨੇ ਮੈਂਸ਼ਨ ਨਹੀਂ ਕੀਤਾ ਐਫੀਡੇਵਿਟ ਵਿੱਚ। ਫਿਰ ਉਹਨਾਂ ਦੀ ਵਾਈਫ ਦੇ ਨਾਮ ਤੇ ਅੱਠ ਪੰਜ ਹੈ, ਸੱਤ ਪੰਜ ਬਾਰਾਂ ਹੋ ਗਈਆਂ। ਬੱਚਿਆਂ ਦੇ ਨਾਮ ਤੇ ਉਹ ਉਹ ਉਹਦਾ ਡੇਟ ਲਿਖਿਆ ਹੈ ਸੋਲਾਂ ਦੋ ਹਜ਼ਾਰ ਸੋਲਾਂ। ਇਨਫੈਕਟ ਵਾਈਫ ਦੇ ਵੀ ਜਿਹੜੀਆਂ ਦੋ ਪ੍ਰਾਪਰਟੀਆਂ ਦੇ, ਤਿੰਨ ਪ੍ਰਾਪਰਟੀਆਂ, ਚਾਰ ਪ੍ਰਾਪਰਟੀਆਂ ਵਿੱਚੋਂ ਇਹ ਦੋ ਹਜ਼ਾਰ ਗਿਆਰਾਂ, ਬਾਰਾਂ, ਬਾਰਾਂ ਐਂਡ ਸੋਲਾਂ। ਤੁਸੀਂ ਦੇਖ ਸਕਦੇ ਹੋ ਜਦੋਂ ਅਸੀਂ ਕਹਿੰਦੇ ਹਾਂ ਕਿ ਸਾਰੀ ਵੈਲਥ ਇਸ ਪੀਰੀਅਡ ਵਿੱਚ ਐਕਵਾਇਰ ਹੋਈ।
ਹੂੰ
ਇਹਨਾਂ ਦੀ ਆਪਣੀਆਂ ਪ੍ਰਾਪਰਟੀਆਂ ਵੀ ਤੇਰਾਂ, ਦਸ, ਨੌ।
ਸੱਤ ਸੱਤ ਛੇ। ਇੱਕ ਪ੍ਰਾਪਰਟੀ ਇਹਨਾਂ ਦੀ ਇੱਕ ਦੋ ਸੌ ਦੋ ਹੈ ਦੀ ਹੈ, ਦੋ ਹਜ਼ਾਰ ਦੋ ਦੀ ਹੈ। ਸੋ ਸੋ ਜਿਹੜਾ ਸਾਡਾ ਐਲੀਗੇਸ਼ਨ ਹੈ, ਬਿਲਕੁਲ ਮੈਚ ਕਰਦਾ ਹੈ।
ਇਹ ਜ- ਇਹ ਜ਼ਮੀਨ ਹੈ ਜਾਂ ਮਕਾਨ ਹੈ, ਕੀ ਹੈ?
ਮਕਾਨ ਹੈ, ਮੋਸਟਲੀ ਬਿਲਡ ਅਪ ਹੈ, ਜ਼ਮੀਨ ਵੀ ਹੈਗੀ ਬਟ ਬਾਹਲੇ ਬਿਲਡ ਅਪ ਹੈ ਐਂਡ ਚੰਗੇ ਸ਼ਹਿਰਾਂ ਵਿੱਚ।
ਅੱਛਾ ਜੀ। ਹੂੰ ਹੂੰ
ਸੋ ਆਪਾਂ ਵੀ ਦੇਖ ਹੀ ਲੈਂਦੇ ਕਿੰਨਾ ਕਿੰਨਾ ਇੱਕ ਕਿੰਨੀ ਕੁ ਇਨਕਮ ਹੁੰਦੀ ਹੈ ਐਮਐਲਏ ਦੀ।
ਤੇ ਇਹਦੇ ਵਿੱਚ ਜਿਹੜਾ ਦੂਜਾ ਐਂਗਲ ਹੈ, ਜਿਵੇਂ ਤੁਸੀਂ ਦੱਸ ਰਹੇ ਹੋ, ਤਾਂ ਜਿਹੜਾ ਸਭ ਤੋਂ ਵੱਡੀ ਗੱਲ ਹੈ ਡਰੱਗ ਮਨੀ ਦੀ, ਤੇ ਡਰੱਗ ਮਨੀ ਹੈ ਇਹ ਇਹ ਗੱਲ ਕਿਵੇਂ ਸਾਬਤ ਹੁੰਦੀ ਹੈ ਜੀ?
ਡਰੱਗ ਮਨੀ ਤਾਂ ਦੇਖੋ, ਅਨਲੈਸ ਤੁਸੀਂ ਇਮਾਨਦਾਰੀ ਨਾਲ ਡੀਪ ਇਨਵੈਸਟੀਗੇਸ਼ਨ ਤਾਂ ਬੜੇ ਆਸਾਨੀ ਨਾਲ ਹੋ ਜਾਏਗੀ।
ਹੂੰ
ਸਭ ਤੋਂ ਵੱਡਾ, ਜੇ ਤੁਸੀਂ ਮੇਜਰ ਡਰੱਗ ਡੀਲਰ ਨੂੰ ਜਿਹਨੂੰ ਕਨਵਿਕਟ ਤਾਂ ਕਰਾ ਰਹੇ ਹੋ, ਬਟ ਉਹਨਾਂ ਦੀ ਲੀਡ ਤੁਸੀਂ ਫੋਲੋ ਨਹੀਂ ਕੀਤੀ।
ਹੂੰ
ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਉਹਨਾਂ ਸਾਰੇ ਅਕਿਊਜ਼ਡ ਨੇ ਸਟੇਟਮੈਂਟ ਦਿੱਤੀਆਂ ਸੀ ਮਜੀਠੀਆ ਦੇ ਸਾਹਮਣੇ, ਜਿਸ ਤੋਂ ਉਹਨਾਂ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤਾ ਸੀ, ਪਰ ਉਹਦੀ ਅਦਰਵਾਈਜ਼ ਵੈਲਿਊ ਨਹੀਂ ਹੈ ਕਿਉਂਕਿ ਉਹ ਅਕਿਊਜ਼ਡ ਹੈ, ਉਹ ਆਪ ਤੱਕ ਗਵਾਹ ਬਣ ਨਹੀਂ ਸਕਦੇ।
ਹੂੰ ਹੂੰ ਹੂੰ
ਸੋ ਇਹ ਕਿੰਨਾ ਵੱਡਾ ਇਮੀਡੀਏਟ ਚੈਲੰਜ ਸੀ ਇਨਵੈਸਟੀਗੇਸ਼ਨ ਏਜੰਸੀ ਲਈ ਜਾਂ ਸਪੈਸ਼ਲ ਟਾਸਕ ਫੋਰਸ ਲਈ ਕਿ ਐਵੀਡੈਂਸ ਲੱਭਦੇ।
ਹੂੰ
ਉਹ ਆਪ ਕਹਿ ਰਹੇ ਕਿ ਇਹਨਾਂ ਨੇ ਸਾਨੂੰ ਪ੍ਰੋਟੈਕਸ਼ਨ ਦੇ ਰਹੇ ਸੀ, ਅਸੀਂ ਜਾ ਰਹੇ, ਉਹਨਾਂ ਨੇ ਸਾਰਾ ਰਿਵੀਲ ਕਰਤਾ।
ਹੂੰ
ਉਹ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਰਿਵੀਲ ਕਰ ਰਹੇ, ਇਹਨਾਂ ਨੇ ਇਸ ਪੰਜਾਬ ਦੀ ਪੁਲਿਸ ਨੂੰ ਤਾਂ ਰਿਵੀਲ ਕੀਤਾ ਹੀ ਹੋਣਾ।
ਜੀ।
ਉਹ ਤਾਂ ਕਿਤੇ ਜ਼ਿਆਦਾ ਟਫ ਹੈ।
ਹੂੰ
ਜਦੋਂ ਸਭ ਕੁਝ ਦੱਸਤਾ ਕਿਵੇਂ ਕਿਵੇਂ ਲੈਂਦੇ, ਫਿਰ ਫਿਰ ਸਬੂਤ ਇਕੱਠਾ ਕਰਨਾ ਕਿੰਨਾ ਔਖਾ ਸੀ, ਕਿੰਨਾ ਆਸਾਨ ਸੀ ਮੇਰੇ ਹਿਸਾਬ ਨਾਲ।
ਹੂੰ ਹੂੰ
ਸੋ ਇੱਕ ਤਾਂ ਗੱਲ ਹੈ ਕਿ ਤੁਸੀਂ ਐਕਸਪਲੇਨ ਨਾ ਕਰੋ ਤਾਂ ਡਿਸਪ੍ਰੋਪੋਰਸ਼ਨੇਟ ਐਸੈਟ ਬਣ ਜਾਂਦੇ ਆ।
ਹੂੰ
ਸੱਤ ਸੱਤ ਸਜ਼ਾ ਤੁਸੀਂ ਹਰ ਹਰ ਐਸੈਟ ਲਈ ਅਲੱਗ-ਅਲੱਗ ਸਜ਼ਾ ਦੇ ਸਕਦੇ ਹੋ।
ਪਰ ਉਹ ਇਹਨਾਂ ਨੂੰ ਐਕਸਪਲੇਨ ਕਰਨਾ ਪਏਗਾ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਜੋ ਸਤਾਰਾਂ 'ਚ ਇਹਨਾਂ ਦੀ ਜੋ ਪ੍ਰਾਪਰਟੀ ਬਣ ਜੀ।
ਤੁਹਾਡੀ ਇਨਕਮ ਕਿੰਨੀ ਹੈ, ਤੁਸੀਂ ਐਕਵਾਇਰ ਕਿੰਨੇ ਕੀਤੇ, ਔਰ ਤੁਸੀਂ ਦੇਖ ਹੀ ਸਕਦੇ ਹੋ ਘੱਟੋ ਘੱਟ ਐਫੀਡੇਵਿਟ ਦੇ ਮੁਤਾਬਿਕ ਸਾਰੀਆਂ ਪ੍ਰਾਪਰਟੀਆਂ ਉਸੇ ਦੌਰਾਨ, ਮੋਸਟਲੀ ਉਸੇ ਦੌਰਾਨ।
ਹੂੰ ਤੇ ਜਿਹੜੇ ਤੁਹਾਡੀ ਫਾਈਂਡਿੰਗ ਹੈ, ਉਹਦੇ ਹਿਸਾਬ ਨਾਲ ਕਿੰਨੀਆਂ ਨੇ?
ਸਾਡੇ ਤਾਂ ਸਾਡੇ ਤਾਂ ਜਦੋਂ ਅਸੀਂ ਕੰਪਨੀ ਦੇ ਐਸੈਟਸ ਦੇਖਦੇ ਹਾਂ, ਘੱਟੋ ਘੱਟ ਜਦੋਂ ਮਦਰਸ ਦੇ ਇਹਨਾਂ ਨੇ ਕੀਤਾ ਆਪਣੇ ਮਦਰ ਦੇ ਨਾਮ ਤੇ ਦੋ ਕੰਪਨੀਆਂ, ਉਹਨਾਂ ਦੇ ਵਰਥ ਮਾਰਕੀਟ ਵਿੱਚ ਇੱਕ ਹਜ਼ਾਰ ਕਰੋੜ ਦਾ।
ਇੱਕ ਹਜ਼ਾਰ ਕਰੋੜ ਦਾ।
ਇਹ ਐਲੀਗੇਸ਼ਨ ਅਸੀਂ ਲਿਖਿਆ ਹੋਇਆ ਆਪਣੇ ਦਰਖਾਸਤ ਦੇ ਵਿੱਚ।
ਤੇ ਉਹ ਤੁਸੀਂ ਇੱਕ ਹਜ਼ਾਰ ਬਣ- ਕਰੋੜ ਬਣਾਇਆ ਕਿਵੇਂ ਹੈ?
ਨਹੀਂ, ਇਹ ਤਾਂ ਇਹ ਤਾਂ ਜਿੱਦਾਂ ਜਿਹੜੇ ਚਾਰਟਰਡ ਅਕਾਊਂਟੈਂਟਸ ਹੈ, ਉਹ ਉਹ ਕੰਪਨੀ ਦਾ ਪ੍ਰੋਫਾਈਲ ਦੇਖ ਕੇ, ਬੈਲੈਂਸ ਸ਼ੀਟ ਦੇਖ ਕੇ ਅੰਦਾਜ਼ਾ ਲਗਾ ਦਿੰਦੇ ਕਿ ਇਹਦੀ ਨੈਟ ਵਰਥ ਕਿੰਨੀ ਹੈ।
ਕਿੰਨੀ?
ਇਹ ਹੈ ਤਾਂ ਐਸਟੀਮੇਟ ਹੀ, it's a professional estimate.
ਅੱਛਾ ਜੀ। ਹੂੰ
ਕਿੰਨੇ ਟਰਨਓਵਰ ਹੈ, ਕਿੰਨੇ ਉਹਨੇ ਪਰਚੇਸ ਕੀਤੀ, ਮੈਨੂਫੈਕਚਰਿੰਗ ਕੀਤੀ, ਕੀ ਕੀ ਹੈ, ਉਹ ਕੰਪਨੀਆਂ ਨੂੰ ਕਿੰਨੇ ਕੁ ਮਾਰਕੀਟ ਦੇ ਵਿੱਚ ਉਹਨਾਂ ਦੇ ਸ਼ੇਅਰ ਸ਼ੂਰ ਹੈ, ਤਾਂ ਅੰਦਾਜ਼ਾ ਲੱਗ ਜਾਂਦਾ ਕਿ ਕਿੰਨੇ ਨੈਟ ਵਰਥ ਆਪਾਂ ਕਹਿੰਦੇ ਹਾਂ।
ਠੀਕ ਹੈ ਜੀ।
ਬਸ ਡਿਫਰੈਂਟ ਕੰਪਨੀ ਨੂੰ ਪ੍ਰੋਫੈਸ਼ਨਲੀ ਦੱਸਦੇ ਆਪਾਂ ਵੇ ਕਰਦੇ ਹਾਂ ਕਿ ਉਹਦੇ ਇੰਨੀ ਨੈਟ ਵਰਥ, ਉਸ ਹਿਸਾਬ ਨਾਲ ਕੰਪਨੀ ਦੀ ਨੈਟ ਵਰਥ ਹੁਣ ਕਿੰਨੀ ਵੱਧ ਗਈ ਹੈ ਜਾਂ ਕਿੱਦਾਂ ਉਹਨਾਂ ਨੇ ਉਹਨੂੰ।
ਹੂੰ ਜੀ। ਤੇ ਹੂੰ ਹੂੰ
ਆਲਮੋਸਟ ਹਰ ਕੰਪਨੀ ਦਾ ਹੁਣ ਨੈਟ ਵਰਥ ਹੈ ਤੇ ਪੰਜ ਸੌ ਕਰੋੜ ਤੋਂ ਜ਼ਿਆਦਾ।
ਅੱਛਾ ਜੀ। ਤੇ
ਦੇਖੋ, ਔਰ without doing any business, being a politician, M L A ਹੋ ਕੇ, ਮਿਨਿਸਟਰ ਹੋ ਕੇ, ਤੁਸੀਂ ਇੰਨੇ ਸੁਪਰ ਜੀਨੀਅਸ ਕਿਹੜੇ ਹੋ ਗਏ ਤੁਸੀਂ ਕੰਪਨੀ ਵਿੱਚ ਚਲਾ ਰਹੇ ਸੀ?
ਤੇ ਹੂੰ ਹੂੰ
ਸੋ ਇਹ ਹੈ ਨਾ ਕਿ political corruption leads to business manipulation and wealth transfer, ਜਿਹੜਾ ਕਿ ਹੈ ਕ੍ਰਿਮੀਨਲ, ਬਟ ਫੜਦਾ ਕਿਉਂ ਨਹੀਂ?
bill Manipulation। ਹੂੰ
ਕਿਉਂਕਿ you are the boss.
ਤੇ ਟਰਾਂ
ਇਹ ਤਾਂ ਸਿਰਫ ਚੇਂਜ ਆਫ ਗਵਰਨਮੈਂਟ ਕਰਕੇ ਜਾਂ ਗਵਰਨਮੈਂਟ ਦੂਜੀ ਗਵਰਨਮੈਂਟ ਹੀ ਫੜ ਸਕਦੀ ਹੈ, ਪਰ ਦੂਜੀ ਗਵਰਨਮੈਂਟ ਕਿਉਂਕਿ ਇਦਾਂ ਹੀ ਵੈਲਥ ਕ੍ਰੀਏਟ ਕਰ ਰਹੀ ਹੈ, ਇਸ ਕਰਕੇ ਉਹ ਥੋੜੀ ਰਿਲੈਕਟੈਂਟ ਹੁੰਦੀ ਹੈ।
ਹੂੰ
ਅਮਰਿੰਦਰ ਸਿੰਘ ਗਵਰਨਮੈਂਟ ਕਿਉਂ ਨਹੀਂ ਗਈ ਬਾਦਲ ਸਾਹਿਬ ਦੇ ਖਿਲਾਫ?
ਹੂੰ ਹਾਂ।
ਔਰ ਜਿਹੜਾ ਉਹਨਾਂ ਨੇ ਇਸੇ ਲਈ ਬਾਦਲ ਸਾਹਿਬ ਨਹੀਂ ਜਾਂਦੇ ਸੀ।